ਤਾਂ ਆ ਜਿਹੜੀਆਂ ਸਕਰੀਨ ਤੇ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਨੇ ਸਿੱਖ ਰੈਜੀਮੈਂਟ ਦੀਆਂ। ਕੋਈ ਪਹਾੜੀ ਇਲਾਕੇ ਦੀ ਵੀਡੀਓ ਹੈ, ਜਿੱਥੇ ਕੁਝ ਕੁ ਲੋਕ ਜਿਹੜੇ ਸਿੱਖਾਂ ਦੀ ਪੱਗ ਨੂੰ ਮਜ਼ਾਕ ਕਰਦੇ ਸੀ। ਫਿਰ ਸਿੱਖ ਰੈਜੀਮੈਂਟ ਨੇ ਉਹਨਾਂ ਦਾ ਸਮਾਰ ਕੇ ਜਿਹੜਾ ਇੰਜਨ ਕਰਤਾ, ਕੁੱਟ-ਕੁੱਟ ਕੇ ਝੱਗ ਕੱਢਤੀ। ਤਾਂ ਹੁਣ ਉਹ ਦੂਰੋਂ ਹੀ ਪੱਗ ਵਾਲੇ ਨੂੰ ਦੇਖ ਕੇ ਸਲੂਟ ਆ ਜਿਹੜਾ ਉਹ ਕਰਿਆ ਕਰਨਗੇ। ਸੋ ਖਾਸ ਜਗ੍ਹਾ ਦਾ ਤਾਂ ਪਤਾ ਲੱਗਿਆ ਨਹੀਂ ਹੈਗਾ ਕਿ ਹੈ ਇਹ ਜਗ੍ਹਾ ਕਿੱਥੇ ਸੀਗੀ। ਤਾਂ ਕਿਤੋਂ ਪਹਾੜੀ ਇਲਾਕਾ ਸੀਗਾ ਜਿੱਥੇ ਸਿੱਖ ਰੈਜੀਮੈਂਟ ਹੈ ਜਿਹੜੀ ਉਹ ਗੁਜ਼ਰ ਰਹੀ ਸੀ, ਪਰ ਸਾਹਮਣੇ ਕੁਝ ਸ਼ਰਾਰਤੀ ਲੋਕ ਸੀਗੇ ਜਿਹੜੇ ਉਹਨਾਂ ਦੀ ਪੱਗ ਨੂੰ ਲੈ ਕੇ, ਸਿੱਖਾਂ ਦੀ ਪੱਗ ਨੂੰ ਲੈ ਕੇ, ਸਿੱਖ ਰੈਜੀਮੈਂਟ ਦੀ ਪੱਗ ਨੂੰ ਲੈ ਕੇ ਮਜ਼ਾਕ ਹੈ ਜਿਹੜਾ ਕਰ ਰਹੇ ਸੀ। ਬਸ ਫਿਰ ਉਧਰ ਉਦੋਂ ਬਾਅਦ ਉਹਨਾਂ ਨੇ ਤਸੱਲੀ ਹੈ ਜਿਹੜੀ ਸਿੱਖ ਰੈਜੀਮੈਂਟ ਨੇ ਉਹਨਾਂ ਮਜ਼ਾਕ ਕਰਨ ਵਾਲਿਆਂ ਦੀ ਕਰਾਤੀ। ਲੋਕਲ ਲੋਕ ਹੈ ਜਿਹੜੇ ਉਹ ਦੱਸੇ ਜਾ ਰਹੇ ਹੈ ਜੋ ਇਸ ਤਰ੍ਹਾਂ ਦਸਤਾਰ ਨੂੰ, ਪੱਗ ਨੂੰ ਜਿਹੜਾ ਮਜ਼ਾਕ ਦੇ ਵਿੱਚ ਲੈ ਰਹੇ ਸੀਗੇ। ਸੋ ਪਤਾ ਨਹੀਂ ਕਿਹਦੀ ਇਹ ਸ਼ਰਾਰਤ ਹੈ, ਕਿਹਨੇ ਉਹਨਾਂ ਨੂੰ ਉਂਗਲ ਤੇ ਚੜਾਇਆ ਸੀ, ਪਰ ਹੁਣ ਉਹਨਾਂ ਦਾ ਇੰਜਣ ਹੈ ਜਿਹੜਾ ਤੇਲ ਪਾਣੀ ਸਮਾਰ ਕੇ ਸਿੱਖ ਰੈਜੀਮੈਂਟ ਵਾਲੇ ਫੌਜੀ ਭਰਾਵਾਂ ਨੇ ਜਿਹੜਾ ਉਹ ਬਦਲਤਾ। ਹੁਣ ਉਹਨੂੰ ਪਤਾ ਲੱਗ ਗਿਆ ਵੀ ਭਾਈ ਜੇ ਅਸੀਂ ਆਹ ਪੱਗ ਨੂੰ ਐ ਮਜ਼ਾਕ ਕਰਾਂਗੇ, ਦਸਤਾਰ ਨੂੰ ਐ ਮਜ਼ਾਕ ਕਰਾਂਗੇ, ਤਾਂ ਤੇਲ ਪਾਣੀ ਕਿਹੜੇ ਹਿਸਾਬ ਨਾਲ ਸਿੱਖ ਰੈਜੀਮੈਂਟ ਬਦਲਦੀ ਹੈ। ਤਾਂ ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਹੈ ਜਿਹੜੀ ਆਰਮੀ ਵਾਲਿਆਂ ਨੇ ਕਰਾਈ ਹੈ। ਤਾਂ ਬਹੁਤ ਸਾਰੀਆਂ ਆਪਾਂ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕੋਈ ਦਸਤਾਰ ਨੂੰ ਲੈ ਕੇ ਕੋਈ ਟਿੱਪਣੀ ਕਰ ਦਿੰਦਾ ਹੈ, ਕੋਈ ਕਿਸੇ ਦੀ ਦਸਤਾਰ ਲਾਹ ਦਿੰਦਾ ਹੈ, ਕੋਈ ਏ ਆਈ ਨਾਲ ਇਮੇਜ ਬਣਾ ਕੇ ਸਰਦਾਰ ਬੰਦੇ ਨੂੰ ਮੋਨਾ ਦਿਖਾ ਦਿੰਦਾ ਹੈ। ਤਾਂ ਇਹੋ ਜਿਹੇ ਲੋਕ ਜਿਹੜੇ ਉਹ ਇੰਜਣ ਕਰਾਉਣ ਦੇ ਹੀ ਕਾਬਲ ਹੁੰਦੇ ਆ, ਇਹ ਇੰਜਣ ਕਰਾ ਕੇ ਹੀ ਲੋਟ ਹੁੰਦੇ ਆ। ਜਿਵੇਂ ਆਪਾਂ ਕਹਿੰਦੇ ਭਾਈ ਮੋਟਰਸਾਈਕਲ ਧੂੰਆਂ ਮਾਰਨ ਲੱਗ ਗਿਆ ਜਾਂ ਤੇਲ ਵੱਧ ਖਾਣ ਲੱਗ ਗਿਆ ਜਾਂ ਸਟਾਰਟ ਨਹੀਂ ਹੁੰਦਾ, ਤਾਂ ਫਿਰ ਮਿਸਤਰੀ ਕਹਿੰਦਾ ਭਾਈ ਤਾਂ ਇੰਜਣ ਭਾਲਦਾ। ਤਾਂ ਫਿਰ ਇਹ ਉਹਨਾਂ ਦੀ ਕਿਸਮ ਦੇ ਵਿੱਚੋਂ ਲੋਕ ਹੁੰਦੇ ਆ। ਤਾਂ ਇਹ ਮਾਹੌਲ ਵੀ ਖਰਾਬ ਕਰਦੇ ਆ ਤੇ ਲੋਕਾਂ ਦੇ ਵਿੱਚ ਨਫ਼ਰਤ ਵੀ ਪਾਉਂਦੇ ਆ, ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ ਫੈਲਾਉਂਦੇ ਆ, ਏ ਆਈ ਨਾਲ ਟੇਢੀਆਂ ਮੇਢੀਆਂ ਫੋਟੋਆਂ ਜਿਹੜੀਆਂ ਪਾਉਂਦੇ ਆ। ਤਾਂ ਕਿਤੇ ਨਾ ਕਿਤੇ ਇਹ ਸਿੱਖ ਕਮਿਊਨਿਟੀ ਦੀਆਂ ਭਾਵਨਾਵਾਂ ਨੂੰ ਠੇਸ ਵੀ ਜਿਹੜੀ ਪਹੁੰਚਾਉਂਦੇ ਆ। ਤਾਂ ਹੁਣ ਇਹ ਵੀਡੀਓ ਸ਼ੇਅਰ ਕਰਨਾ ਤੁਹਾਡੇ ਹੱਥ ਦੇ ਵਿੱਚ ਹੈ ਕਿ ਜਿਹੜੇ ਬਾਕੀ ਇੰਜਣ ਭਾਲਦੇ ਆ ਉਹ ਆਪਣੇ ਆਪ ਸਹੀ ਹੋ ਜਾਣ, ਨਹੀਂ ਭਾਈ ਫਿਰ ਸਿੱਖ ਰੈਜੀਮੈਂਟ ਨੂੰ ਜੇ ਇਸੇ ਤਰ੍ਹਾਂ ਤੁਸੀਂ ਦਸਤਾਰਾਂ ਤੇ ਪੱਗਾਂ ਤੇ ਗਲਤ ਟਿੱਪਣੀਆਂ ਕਰੋਗੇ, ਉਹਨਾਂ ਦਾ ਮਜ਼ਾਕ ਹੈ ਜਿਹੜਾ ਉਹ ਬਣਾਉਂਗੇ, ਤਾਂ ਫਿਰ ਭਾਈ ਉਹ ਤਾਂ ਬੰਬਲ ਹੀ ਬਣੂਗੀ। ਤੇਲ ਪਾਣੀ ਅਗਲਾ ਮੌਕੇ ਤੇ ਬਦਲੂ। ਬਾਕੀ ਹੈ ਵੀ ਉਹ ਆਰਮੀ ਵਾਲੇ ਨੇ, ਸੋ ਉਹਦਾ ਸਰੀਰ ਤੌਰ ਤੇ ਖੁੱਲੇ ਹੁੰਦੇ ਨੇ, ਉਹਦਾ ਮੋਢਿਆਂ 'ਚ ਏ ਕੇ ਸੰਤਾਲੀ ਹੁੰਦੀ ਹੈ, ਏ ਕੇ ਸੰਤਾਲੀ ਦੇ ਸਰਾਣੇ ਲਾ ਕੇ ਸੌਂਦੇ ਆ, ਉਹ ਤੁਹਾਨੂੰ ਲਈ ਕੀ ਬੈਠੇ ਆ। ਖਾਲੀ ਹੱਥੀ ਸੀ, ਖਾਲੀ ਹੱਥੀ ਉਹਨਾਂ ਨੇ ਤਸੱਲੀ ਕਰਾਤੀ। ਤਾਂ ਇਹ ਸਾਰੀ ਸਿੱਖ ਰੈਜੀਮੈਂਟ ਸੀ ਜਿਹੜੀ ਉਹ ਗੱਡੀਆਂ ਤੇ ਜਾ ਰਹੀ ਸੀ। ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਜਿਹੜਾ ਇਹ ਪਹਾੜੀ ਲੋਕ ਸੀਗੇ, ਪਹਾੜੀ ਇਲਾਕੇ ਦੇ ਲੋਕ ਨੇ, ਤਾਂ ਉਹ ਟਰੋਲ ਕਰਦੇ ਸੀ, ਤਰ੍ਹਾਂ ਤਰ੍ਹਾਂ ਦੇ ਕਮੈਂਟ ਆ ਜਿਹੜੇ ਕਰਦੇ ਸੀ। ਕੀ ਕੁਝ ਕਿਹਾ, ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਛੇਤੀ ਛੇਤੀ ਆਪਾਂ ਨੂੰ ਪਤਾ ਲੱਗ ਜੂ। ਜੇ ਤੁਹਾਡੇ ਚੋਂ ਕਿਸੇ ਨੂੰ ਜਾਣਕਾਰੀ ਹੈਗੀ ਹੈ ਤਾਂ ਕਮੈਂਟ ਦੇ ਵਿੱਚ ਇਹ ਜਾਣਕਾਰੀ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਾਕੀਆਂ ਨੂੰ ਭਾਈ ਪਤਾ ਲੱਗ ਜੇ ਵੀ ਗੱਲ ਐਂ ਵੀ ਹੋ ਜਾਂਦੀ ਹੈ। ਇਹ ਜ਼ਿਆਦਾ ਟਾਈਮ ਹੈ ਜਿਹੜਾ ਇਸ ਤਰ੍ਹਾਂ ਦੇ ਕੋਝੇ ਮਜ਼ਾਕ ਕਰਨਾ, ਇਹ ਕਿਸੇ ਨੂੰ ਬੇਤੁਕਾ ਟਰੋਲ ਕਰਨਾ, ਕਿਸੇ ਕਮਿਊਨਿਟੀ ਨੂੰ ਜਿਹੜਾ ਨਜਾਇਜ਼ ਹੀ ਭੰਡਣਾ, ਗਲਤ ਫੋਟੋਆਂ ਬਣਾਉਣੀਆਂ, ਇਹ ਕਿੱਥੋਂ ਤੱਕ ਮਹਿੰਗੀਆਂ ਨੇ ਜਿਹੜੀਆਂ ਪੈਂਦੀਆਂ ਨੇ। ਦੂਜੇ ਪਾਸੇ ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਰਿਆਂ ਦਾ ਇੱਥੇ ਆਪਣੇ ਦੇਸ਼ ਦੇ ਵਿੱਚ ਸੰਵਿਧਾਨਕ ਤੌਰ ਤੇ ਹੱਕ ਹੈ, ਉਹਨਾਂ ਨੂੰ ਧਰਮ ਦੀ ਆਜ਼ਾਦੀ ਹੈ, ਉਹਨਾਂ ਨੂੰ ਆਪਣੇ ਪਹਿਰਾਵੇ ਦੀ ਜਿਹੜੀ ਆਜ਼ਾਦੀ ਹੈ। ਤਾਂ ਇਹ ਕੁਝ ਕੁ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਮਾਹੌਲ ਖਰਾਬ ਕਰਦੇ ਆ, ਤਾਂ ਸਰਕਾਰ ਨੂੰ ਇਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਵੀ ਜਿਹੜੀ ਕਰਨੀ ਚਾਹੀਦੀ ਹੈ।